ਵੀਰ ਯਾਰ, ਇੱਕ ਨਾ ਬਹੁਤ ਦੇਰ ਤੋਂ ਮਨ 'ਚ ਇੱਕ ਗੱਲ ਸੀਗੀ ਆਈ ਜਾਂਦੀ ਯਾਰ।
ਹਾਂ ਹਾਂ, ਦੱਸ।
ਕਿ ਯਾਰ ਇੰਨੀ ਚਿਰ ਹੋ ਗਿਆ ਹਨਾ, ਸ਼ੰਭੂ ਉੱਤੇ ਆਪਣੇ ਕਿਸਾਨ ਭਾਈ ਬੈਠੇ ਨੇ, ਬੀਬੀਆਂ ਬੈਠੀਆਂ, ਆਪਣੇ ਨਾਲ ਦਾ ਯੂਥ ਬੈਠਾ ਹੋਇਆ।
ਧਰਨਾ ਚੱਲ ਰਿਹਾ।
ਧਰਨਾ ਚੱਲ ਰਿਹਾ। ਹਾਂ ਯਾਰ, ਇਹ ਕੀ ਹੋਇਆ ਕੀ ਯਾਰ, ਬਣਿਆ ਨਹੀਂ ਕੁਛ ਅੱਗੇ?
ਉਹ ਯਾਰ ਮੈਂ ਵੀ ਦੇਖਦਾ ਸੀਗਾ ਹਨਾ ਵੀ ਆਪਣੇ ਲੋਕਾਂ ਦੀ ਮਾਨਸਿਕਤਾ ਹੀ ਇਹੋ ਜਿਹੀ ਹੋ ਗਈ। ਹੁਣ ਦੇ ਕਿੰਨੇ ਬਲੌਗਰ ਨੇ ਹਨਾ, ਚੱਲ ਆਪਾਂ ਤਾਂ ਕੋਈ ਵੀਡੀਓ ਮਤਲਬ ਦੀ ਪਾਉਂਦੇ ਆ ਕਿਸੇ ਦੇ ਹਨਾ, ਜਿਹੜੇ ਆਪਦੇ ਆਪ ਨੂੰ ਫੇਸਬੁੱਕ ਤੇ ਕਹਾਉਂਦੇ ਆ, ਉਹਨਾਂ ਨੂੰ ਰੋਜ਼ ਨਵਾਂ ਮੁੱਦਾ ਚਾਹੀਦਾ, ਉਹਦੇ ਮਗਰ ਹੋ ਜਾਂਦੇ ਆ।
ਬਲੌਗਰ ਹੈਗੇ ਨੇ। ਕਹਾਉਂਦੇ ਆ ਭਾਈ।
ਜਿਹੜਾ ਆਪਣਾ ਐਡਾ ਸੰਘਰਸ਼ ਵਿੱਢਿਆ ਹੋਇਆ ਕਿਸਾਨਾਂ ਨੇ MSP ਲਈ ਹਨਾ, MSP ਲਈ, ਉਹਦੇ ਦੇ ਲਈ ਵੀਡੀਓ ਬਣਾਉਣੋਂ ਹੀ ਹਟ ਗਏ।
ਵਿੱਢਿਆ ਹੋਇਆ। MSP, ਹਾਂ ਬਾਈ।
ਹੁਣ ਸੋਸ਼ਲ ਮੀਡੀਆ ਵੀ ਨਹੀਂ ਉੱਥੇ ਜਾ ਰਿਹਾ ਤੇ ਆਪਣਾ ਮੀਡੀਆ ਵੀ ਨਹੀਂ ਜਾ ਰਿਹਾ।
ਮੀਡੀਆ ਵੀ ਨਹੀਂ ਜਾ ਰਿਹਾ ਬਾਈ।
ਯਾਰ ਕਿੰਨੇ ਉੱਥੇ 2000 ਟਰਾਲੀ ਖੜੀ ਹੈ, ਮੇਰੀ ਗੋਗੀ ਵੀਰੇ ਨਾਲ ਹੁਣ ਗੱਲ ਹੋ ਕੇ ਹਟੀ ਆ।
ਅੱਛਾ ਅੱਛਾ, ਕੀ ਕਹਿੰਦੇ ਜੀ ਉਹ?
ਉਹ ਕਹਿੰਦਾ ਯਾਰ, ਕਹਿੰਦਾ ਸਾਰੇ ਪੰਜਾਬ ਨੂੰ ਆਉਣਾ ਚਾਹੀਦਾ, ਕਹਿੰਦਾ ਯਾਰ ਜਿਹੜੇ ਉੱਥੇ ਬੈਠੇ ਨੇ ਉਹ ਆਪਣੀ ਖਾਤਰ ਹੀ ਬੈਠੇ ਨੇ। ਹੁਣ MSP ਜੇ ਮੰਨ ਲਾ ਉਹ 2000 ਟਰਾਲੀ ਖੜੀ ਆ ਅੱਜ ਵੀ ਸ਼ੰਭੂ ਬਾਰਡਰ ਤੇ, ਦਿਖਾ ਨਹੀਂ ਰਿਹਾ ਕੋਈ।
ਸਹੀ ਗੱਲ ਹੈ। 2000 ਟਰਾਲੀਆਂ ਤੇ ਕੋਈ ਦਿਖਾ ਨਹੀਂ ਰਿਹਾ।
ਯਾਰ ਗੱਲ ਤਾਂ ਇਹ ਹੈ ਵੀ ਜਿਹੜੀ MSP ਆ ਯਾਰ, ਉਹ ਕਿਹੜੀ ਕਿਸਾਨਾਂ ਲਈ, ਆਪਾਂ ਕਹਿੰਦੇ ਖਾਲੀ ਕਿਸਾਨਾਂ ਦਾ ਹੀ ਹੱਕ ਆ। ਯਾਰ ਜੇ MSP ਕਿਸਾਨਾਂ ਨੂੰ ਮਿਲ ਜੂਗੀ ਤਾਂ ਉਹ ਸਾਰੇ ਨਾਗਰਿਕਾਂ ਤੋਂ, ਸਾਰੇ ਜਿੰਨੇ ਆਪਣੇ ਵਾਸੀਆਂ ਨੂੰ ਫਾਇਦਾ ਹੋਣਾ ਉਹ ਚੀਜ਼ ਦਾ। ਹੁਣ ਤੈਨੂੰ ਮੈਂ ਉਦਾਹਰਨ ਦਿੰਦਾ ਵੀਰੇ, ਕਣਕ ਮੰਨ ਲਾ 20 ਰੁਪਏ।
ਬਾਈ ਪਹਿਲੇ ਕਹਿ ਦੱਸਿਓ, MSP ਕਹਿੰਦੇ ਮਿਨੀਮਮ ਸੈਲਿੰਗ ਪ੍ਰਾਈਸ ਹੈ, ਇਹਦੇ ਬਾਰੇ ਦੱਸੋ ਯਾਰ।
ਹਾਂ ਹਾਂ, ਮੈਂ ਤੈਨੂੰ ਇੱਕ ਉਦਾਹਰਨ ਦਿੰਦਾ ਛੋਟੀ ਜਿਹੀ, ਪੰਜਾਬੀ ਸੌਖੀ ਸਾਰਿਆਂ ਨੂੰ। ਜੇ ਆਟਾ ਆਪਣੀ ਕਣਕ ਜੇ 20 ਰੁਪਏ ਕਿਲੋ ਵਿਕਦੀ ਆ ਤਾਂ ਹਾਂ, ਆਟਾ ਹਰ ਸਾਲ 22 ਜਾਂ 23 ਰੁਪਏ ਕਿਲੋ ਹੀ ਵਿਕਦਾ, ਇਦੋਂ ਰੇਟ ਮਹਿੰਗਾ ਨਹੀਂ ਹੁੰਦਾ ਆਟੇ ਦਾ, ਕਿਉਂਕਿ ਕਣਕ 20 ਰੁਪਏ ਕਿਲੋ ਵਿਕੀ ਆ।
ਹਾਂਜੀ ਹਾਂਜੀ। 20 ਰੁਪਏ ਕਿਲੋ ਕਣਕ। ਠੀਕ ਹੈ ਜੀ।
ਹੁਣ ਦਾਲਾਂ ਕਿਸਾਨਾਂ ਦੀਆਂ ਵਿਕਦੀਆਂ 40 45 ਰੁਪਏ ਨੂੰ, ਕੋਈ 30 ਰੁਪਏ ਨੂੰ ਵੇਚ ਦਿੰਦਾ ਹਨਾ, ਉਹਦਾ ਕੋਈ MSP ਨਹੀਂ ਹੈਗੀ ਉਹਨਾਂ ਤੇ।
ਹਾਂਜੀ ਹਾਂ, ਨਹੀਂ ਹੈਗੀ, ਠੀਕ ਹੈ
ਤੇ ਆਪਾਂ ਨੂੰ ਮਿਲਦੀਆਂ ਉਹ 100 ਰੁਪਏ, 120, 130। ਦੇਖਿਆ ਉਹ 'ਚ ਕਿੱਡੀ ਕਾਲਾਬਾਜ਼ਾਰੀ ਹੋ ਗਈ।
ਬਾਈ। ਹੁੰਦੀ ਆ ਮਤਲਬ ਆਪਾਂ ਨੂੰ ਹੀ ਮਾਰ ਪੈਂਦੀ ਆ, ਮਾਰ ਆਪਾਂ ਨੂੰ ਪੈਂਦੀ ਆ।
ਜੇ ਦਾਲਾਂ ਵੀ, ਹਾਂ, ਜੇ ਆਮ ਲੋਕਾਂ ਨੂੰ ਹੀ ਪੈਂਦੀ ਆ, ਕਿਸਾਨ ਆਮ ਲੋਕਾਂ ਲਈ ਲੜ ਰਹੇ ਨੇ ਵੀਰੇ।
ਅੱਛਾ ਅੱਛਾ, ਸਾਡੇ ਲਈ ਲੜ ਰਹੇ ਆ ਉਹ।
ਜੇ MSP ਦਾਲਾਂ ਤੇ ਵੀ ਹੋ ਜੂਗੀ, ਉਹਨਾਂ ਦਾ ਇੱਕ ਰੇਟ ਨਿਰਧਾਰਤ ਹੋ ਜਾਊਗਾ। ਜੇ 50 ਨੂੰ ਵਿਕੀਆਂ ਤਾਂ ਆਪਾਂ ਨੂੰ 52 55 ਨੂੰ ਮਿਲ ਜਾਇਆ ਕਰਨਗੀਆਂ।
ਹਾਂ।
ਐਂ ਸਬਜ਼ੀਆਂ ਨੇ, ਹੁਣ ਟਮਾਟਰ ਕਿਸਾਨਾਂ ਦਾ ਤਾਂ 5 ਰੁਪਏ ਵਿਕਦਾ ਤੇ ਬਾਜ਼ਾਰ 'ਚੋਂ ਆਪਾਂ ਨੂੰ 100 100 ਰੁਪਏ ਕਿਲੋ ਮਿਲਦਾ।
ਅੱਛਾ ਅੱਛਾ, ਸੌ ਸੌ ਵੀ ਹੁੰਦਾ ਬਾਈ।
ਜੇ ਸਬਜ਼ੀਆਂ ਤੇ ਵੀ MSP, ਦਾਲਾਂ ਤੇ ਹੋ ਜੂ, ਯਾਰ ਉਹ ਆਮ ਲੋਕਾਂ ਨੂੰ ਹੀ ਫਾਇਦਾ ਹੋਣਾ ਇਹ ਚੀਜ਼ ਦਾ।
ਮਤਲਬ ਜਿਹੜੀ ਇਹ ਮਾਰ ਹੈ ਆਪਾਂ ਨੂੰ ਪੈ ਰਹੀ ਹੈ, ਆਪਣੀ ਲੜਾਈ ਉਹ ਲੜਦੇ ਪਏ ਆ
ਆਪਣੇ ਮੈਂ ਆਪਾਂ ਨੂੰ ਪੈ ਰਹੀ ਆ ਵੀਰੇ, ਆਪਣੇ ਕਿਸਾਨ ਆਪਣੇ ਸਾਰੇ ਲੜਾਈ ਲੜ ਰਹੇ ਨੇ, ਆਪਾਂ ਗਾਲਾਂ ਕੱਢਦੇ ਲੋਕ ਆਪਣੇ।
ਤੇ ਆਪਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ।
ਮੈਂ ਉਹੀ ਤਾਂ ਗੱਲ ਆ, ਮੈਂ ਸਾਰੇ ਯਾਰ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਅਪੀਲ ਕਰਨੀ ਚਾਹੁੰਦਾ, ਜਿਹੜੇ ਪਿੰਡਾਂ 'ਚ ਨੌਜਵਾਨ ਬੈਠੇ ਨੇ, ਹਰ ਇੱਕ ਪਰਿਵਾਰ 'ਚੋਂ ਇੱਕ ਬੰਦੇ ਨੂੰ ਜ਼ਰੂਰ ਉੱਥੇ ਹਾਜ਼ਰੀ ਲਵਾਉਣੀ ਚਾਹੀਦੀ ਆ। ਜੇ ਕਿਸਾਨ MSP ਦੀ ਜੰਗ ਜਿੱਤ ਜਾਣਗੇ ਤਾਂ ਆਪਾਂ ਹੀ ਖੁਸ਼ਹਾਲ ਹੋਵਾਂਗੇ।
ਤੇ ਬਾਈ ਜਿਹੜੀ ਚਲੋ ਆਪਾਂ ਨੂੰ ਪਤਾ ਤਾਂ ਹੈ ਕਿ ਜਿਹੜੀ ਆਪਣੀ ਨੈਸ਼ਨਲ ਮੀਡੀਆ ਭਾਰਤ ਦੀ ਹਨਾ, ਕਿ ਇਹ ਤਾਂ ਚਲੋ ਨਹੀਂ ਦਿਖਾਉਂਦੀ ਆਪਣੇ ਕਿਸਾਨਾਂ ਨੂੰ, ਪਰ ਜਿਹੜੇ ਪੰਜਾਬ ਦੇ ਸੀਗੇ ਲੋਕਲ ਨਿਊਜ਼ ਚੈਨਲ, ਇਹਨਾਂ ਨੂੰ ਕੀ ਹੋ ਗਿਆ?
ਹਾਂ, ਨਹੀਂ ਦਿਖਾਉਂਦੇ ਵੀਰੇ। ਇਹ ਬਸ ਉਹੀ ਆ, ਨਵਾਂ ਮੁੱਦਾ ਚਾਹੀਦਾ। ਹੁਣ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ, ਉਹਦੇ ਲੀਡਰਾਂ ਨੂੰ ਦਿਖਾਈ ਜਾਂਦੇ ਆ, ਉਹਨਾਂ ਨੂੰ ਭੁੱਲ ਗਏ ਨਾ, ਤਾਂ ਰੋਜ਼ ਨਵਾਂ ਮੁੱਦਾ ਚਾਹੀਦਾ।
ਹਾਂ ਹਾਂ,
ਇਹੀ ਗੱਲੋਂ ਤਾਂ ਆਪਣੀ ਮੀਡੀਆ ਨੇ ਵੀਰੇ ਆਪਣੇ ਦੇਸ਼ ਦਾ ਕਹਿੰਦੇ ਨਾ ਵੀ ਲੋਕਤੰਤਰ ਦਾ, ਹਾਂ, ਜਿਹੜੇ ਦੇਸ਼ ਦਾ ਮੀਡੀਆ ਬਾਈ ਪੂਰਾ ਹਨਾ ਇਮਾਨਦਾਰ ਆ, ਉਹ ਦੇਸ਼ ਹੀ ਕਾਮਯਾਬ ਨੇ ਵੀਰੇ।
ਕਹਿੰਦੇ ਚੌਥਾ ਸਤੰਭ ਹੁੰਦਾ। ਅੱਛਾ ਅੱਛਾ, ਨਹੀਂ ਠੀਕ ਹੈ।
ਇਹੀ ਤਾਂ ਹਾਲ, ਤਾਂ ਹੀ ਤਾਂ ਆਪਣੇ ਦੇਸ਼ ਦਾ ਇਹ ਹਾਲ ਹੋਇਆ ਜੇ ਆਪਣਾ ਮੀਡੀਆ ਵਿਕਾਊ ਆ।